ਜੇ ਕੋਈ ਬੰਦਾ ਅੱਜ ਇਹ ਸਮਝੇ ਜਾਂ ਕੋਈ ਪੱਤਰਕਾਰ ਇਹ ਸਮਝੇ ਕਿ ਇਸ ਰਾਜ ਪ੍ਰਬੰਧ ਦੇ ਵਿੱਚ ਸਰਕਾਰ ਦੇ ਅਧੀਨ ਵੀ ਮੈਂ ਬਚਿਆ ਰਹਿ ਜਾਊਂਗਾ ਤੇ ਗੱਲ ਮੈਂ ਲੋਕਾਂ ਦੀ ਕਰੂੰਗਾ। ਹਾਂ, ਜੇ ਸਰਕਾਰ ਦੀ ਗੱਲ ਕਰਨੀ ਹੈ, ਸਰਕਾਰ ਦਾ ਝੋਲੀ ਚੁੱਕ ਬਣਨਾ, ਸਰਕਾਰ ਦੀ ਗੋਦੀ 'ਚ ਬਹਿਣਾ, ਫੇਰ ਤਾਂ ਜੋ ਮਰਜ਼ੀ ਕਰੀ ਚੱਲੋ। ਪਰ ਜੇ ਸਰਕਾਰ ਦੀ ਅੱਖ 'ਚ ਅੱਖ ਪਾ ਕੇ ਗੱਲ ਕਰਨੀ ਹੈ, ਸਰਕਾਰ ਦੀਆਂ ਨਾਕਾਮੀਆਂ ਨੂੰ ਮੂਹਰੇ ਰੱਖਣਾ, ਤਾਂ ਫੇਰ ਉਹ ਦਿਨ ਦੂਰ ਨਹੀਂ ਜਦੋਂ ਤੁਹਾਡੇ ਤੇ ਪਰਚੇ ਵੀ ਹੋਣਗੇ, ਰਣਜੀਤ ਸਿੰਘ ਗਿੱਲ ਵਾਂਗੂ ਤੁਹਾਨੂੰ ਕੁੱਟਿਆ ਵੀ ਜਾਵੇਗਾ। ਇਹ ਸਰਕਾਰ ਦੇ ਵਿੱਚ ਜਿਵੇਂ ਵੱਖੋ-ਵੱਖ ਸਾਥੀਆਂ ਨੇ ਕਿਹਾ, ਮੈਂ ਕੁਝ ਗੱਲਾਂ ਕਰਨੀਆਂ ਕਿ ਸਭ ਤੋਂ ਪਹਿਲਾਂ ਸਰਕਾਰ ਨੇ ਹਮਲਾ ਦੋ ਹਜ਼ਾਰ ਬਾਈ 'ਚ ਹੀ ਸ਼ੁਰੂ ਕਰਤਾ ਸੀ। ਦੋ ਹਜ਼ਾਰ ਬਾਈ ਦੇ ਵਿੱਚ ਪੰਜਾਬ ਦੇ ਉਹ ਚੈਨਲ ਜਿਹੜੇ ਸਰਕਾਰ ਦੇ ਨਾਲ ਨਹੀਂ ਮਿਲੇ, ਕਿਉਂਕਿ ਪਹਿਲਾਂ ਐਡ ਦਿੰਦੇ ਆ ਇਹ ਬਹੁਤ ਮੋਟੀ, ਇਹਨਾਂ ਨੇ ਹਰ ਚੈਨਲ ਤੱਕ ਪਹੁੰਚ ਕੀਤੀ ਕਿ ਸਾਡੇ ਤੋਂ ਐਡ ਲੈ ਲਓ, ਜਿਹਦੇ ਚੱਲਦਿਆਂ ਫਿਰ ਪੰਜਾਬ ਦੇ ਕਈ ਚੈਨਲ, ਚਾਹੇ ਉਹ ਅੱਖਰ, rmb, ਜਸਵੀਰ ਇੱਥੇ ਵੀਰ ਬੈਠਾ, ਜਗਮੀਤ ਖੱਪਿਆਂ ਵਾਲੀ, ਲੋਕ ਆਵਾਜ਼, ਪੰਜਾਬੀ ਲੋਕ, ਬੜੇ ਹੀ ਅਜਿਹੇ ਚੈਨਲ ਆ ਜਿਹੜੇ ਪਹਿਲਾਂ ਇਹਨਾਂ ਨੇ ਬੰਦ ਕੀਤੇ। ਬੰਦ ਕਰਨ ਦਾ ਮਤਲਬ ਆਰਥਿਕ ਸੱਟ ਮਾਰੀ। ਉਸ ਤੋਂ ਬਾਅਦ ਇਹ ਚੱਲੇ ਪਰਚਿਆਂ ਵਾਲੇ ਪਾਸੇ ਤੇ ਹੁਣ ਆ ਗਿਆ ਕੁੱਟਣ ਵਾਲੇ ਪਾਸੇ, ਚੌਥਾ ਰਹਿ ਗਿਆ ਗੈਂਗਸਟਰ ਇਹਨਾਂ ਦੇ ਆਪਦੇ ਤੇ ਗੋਲੀਆਂ ਮਰਵਾਉਣਗੇ। ਪਰ ਜਿਹੜੇ ਦਿੱਲੀ 'ਚ ਬੈਠੇ ਮਨੀਸ਼ ਸਿਸੋਦੀਆ ਵਰਗੇ, ਜਿਵੇਂ ਰਤਨ ਨੇ ਜ਼ਿਕਰ ਕੀਤਾ ਕਿ ਸਾਡਾ ਸਾਥੀ ਹੈ, ਉਹ ਇਹ ਭਰਮ ਰੱਖੀ ਬੈਠੇ ਆ ਕਿ ਜਿਵੇਂ ਦਿੱਲੀ ਦੇ ਵਿੱਚ ਬੈਠਾ ਕੋਈ ਪੱਤਰਕਾਰ ਇਹਨਾਂ ਤੋਂ ਦਬ ਜਾਊਗਾ। ਪਰ ਇਹ ਪੰਜਾਬ ਹੈ, ਇਹ ਆ ਵੀ ਨਾ ਬੋਲਣਗੇ ਤਾਂ ਕੋਈ ਹੋਰ ਖੜਾ ਹੋ ਜਾਊਗਾ। ਇਹ ਪੰਜਾਬ ਦੇ ਵਿੱਚ ਲੋਕ ਖੜੇ ਆ, ਹੁੰਦੇ ਰਹਿਣਗੇ। ਇਹ ਕਰਤਾਰ ਸਿੰਘ ਸਰਾਭੇ ਦੀ ਧਰਤੀ ਆ ਜਿਹੜਾ ਸਾਰੀ ਸਾਰੀ ਰਾਤ ਅਖਬਾਰ ਛਾਪਦਾ ਸੀ, ਬਾਹਾਂ ਰਹਿ ਜਾਂਦੀਆਂ ਸੀ ਤੇ ਤੜਕੇ ਜਾ ਜਾ ਕੇ ਵੰਡ ਕੇ ਆਉਂਦਾ ਸੀ। ਗੁਰੂਆਂ ਪੀਰਾਂ ਦੀ ਧਰਤੀ ਹੈ, ਇਹ ਗੁਰੂ ਨਾਨਕ ਪਾਤਸ਼ਾਹ ਦੀ ਧਰਤੀ ਹੈ ਜਿਹਨੇ ਬਾਬਰ ਨੂੰ ਜਾਬਰ ਕਿਹਾ ਤੇ ਇੱਥੇ ਜਾਬਰ ਬਾਬਰਾਂ ਨੂੰ ਜਾਬਰ ਕਹਿੰਦੇ ਹੀ ਰਹਿਣਗੇ। ਆਹ ਸਾਲ ਦੇ ਵਿੱਚ ਚਾਰ ਘਟਨਾਵਾਂ ਹੋ ਚੁੱਕੀਆਂ। ਇਹ ਸਰਕਾਰ 'ਚ ਚਾਰ ਵਾਰੀ ਤਾਂ ਪੱਤਰਕਾਰੀ ਮੋਰਚੇ ਲਾ ਚੁੱਕੇ ਆ। ਇਹ ਪਹਿਲੀ ਸਰਕਾਰ ਹੋਊਗੀ ਜਿਹ 'ਚ ਇੱਕ ਸਾਲ 'ਚ ਚਾਰ ਵਾਰੀ ਪੱਤਰਕਾਰਾਂ ਦੇ ਮੋਰਚੇ ਹੋ ਗਏ ਹੋਣ। ਐਦੋਂ ਸ਼ਰਮ ਦੀ ਗੱਲ ਇਹ ਸਰਕਾਰ ਲਈ ਕੀ ਹੋਵੇਗੀ? ਪਰ ਪੱਤਰਕਾਰ ਚੁੱਭਦੇ ਕਿਉਂ ਐ? ਸੁਖਪਾਲ ਸਿੰਘ ਖਹਿਰਾ ਵੀ ਵਿੱਚ ਪਹੁੰਚੇ ਆ। ਪੱਤਰਕਾਰ ਇਸੇ ਲਈ ਚੁੱਭਦੇ ਆ ਕਿ ਪੰਜਾਬ 'ਚ ਵਿਰੋਧੀ ਧਿਰ ਹੀ ਪੱਤਰਕਾਰ ਹੈ। ਅੱਜ ਪੰਜਾਬ ਦੀ ਵਿਰੋਧੀ ਧਿਰ ਮਰ ਚੁੱਕੀ ਹੈ, ਚਾਹੇ ਅਮਰਿੰਦਰ ਸਿੰਘ ਰਾਜਾ ਵੜਿੰਗ ਦਾ ਇਹ ਹਲਕਾ ਹੈ, ਪਰ ਅਮਰਿੰਦਰ ਸਿੰਘ ਰਾਜਾ ਵੜਿੰਗ ਵੀ ਵਿਰੋਧੀ ਧਿਰ ਦੀ ਭੂਮਿਕਾ ਨਹੀਂ ਨਿਭਾਉਂਦੇ, ਪ੍ਰਤਾਪ ਸਿੰਘ ਬਾਜਵਾ ਵੀ ਵਿਰੋਧੀ ਧਿਰ ਦੀ ਭੂਮਿਕਾ ਨਹੀਂ ਨਿਭਾਉਂਦੇ ਤੇ ਸੁਖਬੀਰ ਸਿੰਘ ਬਾਦਲ ਵੀ ਦੋ ਚਾਰ ਗੱਲਾਂ ਤੱਕ ਹੀ ਵਿਰੋਧੀ ਧਿਰ ਦੀ ਭੂਮਿਕਾ ਨਿਭਾਉਂਦੇ ਆ। ਉਹ ਵੀ ਕੋਈ ਵਿਰੋਧੀ ਧਿਰ ਦੀ ਭੂਮਿਕਾ ਵਾਲੀ ਗੱਲ ਹੈ ਨਹੀਂ, ਸਿਰਫ ਇੱਧਰਲੀਆਂ ਉੱਧਰਲੀਆਂ ਗੱਲਾਂ ਮਾਰਨ ਵਾਲੇ ਆ। ਵਿਰੋਧੀ ਧਿਰ ਦੀ ਭੂਮਿਕਾ ਨਿਭਾ ਰਹੇ ਆ ਪੱਤਰਕਾਰ, ਜਿਹਦੇ ਕਰਕੇ ਪੱਤਰਕਾਰ ਸਭ ਤੋਂ ਵੱਧ ਚੁੱਭ ਰਿਹਾ।